ਬਰਸਾਤ ਦੇ ਬਾਵਜੂਦ ਐਡਾ ਵੱਡਾ ਕਾਫਲਾ ਜਿਹੜਾ ਵਾ ਉਹ ਅਸੀਂ ਰਵਾਨਾ ਕਰਨ ਲੱਗੇ। ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਵਰਦੇ ਮੀਂਹ ਦੇ ਵਿੱਚ ਮਾਵਾਂ, ਭੈਣਾਂ, ਕਿਸਾਨ, ਮਜ਼ਦੂਰ ਜਿਹੜੇ ਆ ਉਹ ਜਲੰਧਰ ਦੀ ਰੈਲੀ ਨੂੰ ਰਵਾਨਾ ਹੋ ਰਹੇ ਆ। ਤੋ ਇਸ ਕਰਕੇ ਇਹ ਕਾਫਲਾ ਵਾ, ਕਾਫਲਾ ਜਿਹੜਾ ਰਵਾਨਾ ਹੋ ਰਿਹਾ ਵਾ, ਇਸ ਕਰਕੇ ਜਿਹੜਾ ਵਾ ਦੇਖ ਸਕਦੇ ਹੋ ਤੁਸੀਂ ਕਾਫਲੇ ਦੇ ਵਿੱਚ। ਹਾਂ, ਤੇ ਇਸ ਕਰਕੇ ਇੱਧਰ ਤੁਸੀਂ ਦੇਖ ਸਕਦੇ ਹੋ ਵੱਡੀ ਗਿਣਤੀ ਵਿੱਚ ਬੀਬੀਆਂ ਭੈਣਾਂ ਵੀ ਇੱਧਰ ਆ ਰਹੀਆਂ। ਆਪਣਾ ਉਹ ਪਰਲੇ ਬੰਨੇ ਵਾਸ਼ਰੂਮ ਕਰਨ ਗਈਆਂ ਬੀਬੀਆਂ ਭੈਣਾਂ ਵੀ, ਔਰ ਕਾਫਲਾ ਹੁਣ ਜਾਂਦਾ ਹੋਇਆ। ਹਾਂ, ਹੁਣ ਤੁਹਾਨੂੰ ਵਿਖਾਲੀ ਜਾਂਦੇ ਇੱਥੋਂ ਕਿਉਂਕਿ ਜਾਮ ਲੱਗਣ ਡਿਆ ਵਾ, ਜਾਮ ਲੱਗ ਰਿਹਾ ਵਾ। ਤੇ ਚਲੋ ਆਹ ਦੇਖੋ, ਆ ਚੱਲੀ ਜੇ ਬਈ ਬੱਸਾਂ ਦਾ ਕਾਫਲਾ, ਤੁਸੀਂ ਦੇਖੋ ਵਿਸ਼ਾਲ ਵਾਲਿਆਂ ਦੀ ਬਈ। ਆ ਹੌਲੀ ਹੌਲੀ, ਇਸ ਕਰਕੇ ਬੱਸਾਂ ਦਾ ਕਾਫਲਾ ਆ ਦੂਸਰੀ ਕਰ ਦਿਓ, ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਕਿਸਾਨਾਂ ਦਾ ਕਾਫਲਾ, ਕਿਸਾਨਾਂ ਦਾ ਕਾਫਲਾ, ਜਾਮ ਲੱਗ ਗਿਆ ਇੱਥੇ ਹੁੰਦਾ ਹੋਇਆ ਬਈ। ਬੱਸਾਂ ਇੱਧਰ ਵੀ ਖੜੀਆਂ, ਲਗਾਤਾਰ ਗੱਡੀਆਂ ਬੱਸਾਂ ਚੱਲਦੀਆਂ ਹੋਈਆਂ। ਬਹੁਤ ਵੱਡਾ ਕਾਫਲਾ ਜਿਹੜਾ ਵਾ ਆ ਰਵਾਨਾ ਜਾਂਦਾ ਹੋਇਆ ਕਾਫਲਾ ਬਈ। ਆ ਮਹਿਤੇ ਵਾਲਿਆਂ ਦੀ ਬੱਸ ਆ ਬਈ, ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਜਾਂਦਾ ਹੋਇਆ ਵੀ ਕਾਫਲਾ, ਕਾਫਲਾ ਜਾਂਦਾ ਹੋਇਆ ਬਈ। ਗੱਡੀ ਪਾ ਐ ਨੂੰ ਕਰਦੇ ਹਾਂ ਗਾਂਹ, ਮਗਰੋਂ ਬੱਸ ਨਿਕਲੇ। ਗੱਡੀਆਂ ਦਾ, ਬੱਸਾਂ ਦਾ ਕਾਫਲਾ ਦੇਖੋ, ਆ ਸਾਰੀਆਂ ਹੀ ਬੱਸਾਂ ਵਾ ਆ ਲੱਗੀਆਂ ਹੋਈਆਂ, ਆ ਸਾਰੀਆਂ ਟੋਟਲ ਦੂਰ ਤੱਕ ਬੱਸਾਂ ਵਾ। ਬੱਸਾਂ ਦਾ ਕਾਫਲਾ ਵੀ ਰਵਾਨਾ। ਹਾਂਜੀ, ਵੱਧ ਤੋਂ ਵੱਧ ਸ਼ੇਅਰ ਕਰ ਦਿਓ ਮੇਰੇ ਵੀਰ।
ਉਹਨਾਂ ਨੇ ਆਣ ਕੇ ਖੜਨਾ ਹੀ ਫੇਰ ਖੜਨ ਨਾ ਦਵੇ ਉਹਨਾਂ ਉਹਨਾਂ ਨੂੰ ਤੋਰੀ ਜਾਵੇ। ਅਸੀਂ ਅਗਲੇ ਪਾਸੇ ਕਾਫਲਾ ਤੋੜ ਦਿੱਤਾ ਇੱਥੋਂ, ਉਹਨਾਂ ਨੂੰ ਆ ਸਿੱਧਾ ਜਲੰਧਰ ਲੈ ਜਾਣਾ। ਵੀਰ ਇੱਧਰ ਗਾਂਹ ਕਰਨਾ।
ਤੂੰ ਗਾਂਹ ਕਰਕੇ ਨਿਕਾਲਾ ਹਾਂ ਮੇਰਾ ਵੀਰ। ਆ ਵੇਖੋ ਜੀ, ਬੱਸਾਂ ਦਾ ਕਾਫਲਾ ਰਵਾਨਾ ਹੁੰਦਾ ਹੋਇਆ। ਮੋੜ ਲਓ। ਬਹੁਤ ਵਿਸ਼ਾਲ ਕਾਫਲਾ ਜਿਹੜਾ ਰਵਾਨਾ ਹੁੰਦਾ ਹੋਇਆ। ਵੱਧ ਤੋਂ ਵੱਧ ਸ਼ੇਅਰ ਕਰ ਦਿਓ ਮੇਰੇ ਵੀਰ, ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਇਹ ਮੀਂਹ ਦੇ ਬਾਵਜੂਦ, ਮੀਂਹ ਵਰ ਰਿਹਾ ਵਾ, ਫਿਰ ਇਹਦੇ ਬਾਵਜੂਦ ਵਿਸ਼ਾਲ ਕਾਫਲਾ ਜਿਹੜਾ ਵਾ ਰਵਾਨਾ ਹੋ ਰਿਹਾ ਵਾ। ਸ਼ੇਅਰ ਕਰ ਦਿਓ ਵੱਧ ਤੋਂ ਵੱਧ। ਅਗਲੇ ਬੰਨੇ ਬੱਸਾਂ ਹੀ ਬੱਸਾਂ, ਠੀਕ ਹੈ ਜੀ। ਬੱਸਾਂ ਦਾ ਕਾਫਲਾ ਲਗਾਤਾਰ ਬੱਸਾਂ ਤੁਹਾਡੇ ਸਾਹਮਣੇ ਆਉਂਦੀਆਂ ਹੋਈਆਂ। ਹਾਂਜੀ, ਵੀਆਈਪੀ ਗੱਡੀਆਂ ਅੱਡ ਨੇ ਬਾਈ।
ਗਾਂਹ ਕਰ ਲਓ ਗਾਂਹ। ਹਾਂਜੀ ਹਾਂਜੀ ਹਾਂਜੀ, ਬੱਸਾਂ ਦਾ ਕਾਫਲਾ ਰਵਾਨਾ ਹੁੰਦਾ ਹੋਇਆ। ਆਹ ਦੇਖ ਲਓ ਤੁਸੀਂ, ਲਗਾਤਾਰ ਜਿਹੜੀਆਂ ਬੱਸਾਂ ਵਾ ਉਹਨਾਂ ਦਾ ਕਾਫਲਾ ਜਿਹੜਾ ਰਵਾਨਾ ਹੋ ਰਿਹਾ ਹੈਗਾ, ਤੁਹਾਨੂੰ ਵਿਖਾਈ ਜਾਂਦੇ ਆ। ਆਹ ਵੀ ਨਿਸ਼ਾਤ ਮਾਲਵਾ। ਔਰ ਜਦੋਂ ਕਿਸਾਨ ਖਲੋ ਜਾਂਦੇ ਆ, ਫਿਰ ਕੁਝ ਬੰਦੇ ਪਿਸ਼ਾਬ ਵਗੈਰਾ ਕਰਨ ਚੱਲ ਜਾਂਦੇ ਆ। ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਮੀਂਹ ਦੇ ਬਾਵਜੂਦ ਜਿਹੜਾ ਵਾ ਬੱਸਾਂ ਦਾ, ਗੱਡੀਆਂ ਦਾ ਕਾਫਲਾ ਵੀ ਨਾਲ, ਬਥੇਰੀਆਂ ਗੱਡੀਆਂ ਗੱਡੀਆਂ ਵੀ ਸੈਂਕੜੇ 'ਚ ਨੇ, ਠੀਕ ਆ। ਔਰ ਲਗਾਤਾਰ ਜਿਹੜੀਆਂ ਬੱਸਾਂ ਵਾ ਉਹਨਾਂ ਦਾ ਕਾਫਲਾ ਜਿਹੜਾ ਵਾ ਉਹ ਅੱਗੇ ਵਧਦਾ ਹੋਇਆ, ਠੀਕ ਹੈ ਜੀ, ਔਰ ਲਗਾਤਾਰ ਗਾਂਹ ਜਾਂਦਾ ਹੋਇਆ। ਹਾਂ ਹਾਂ, ਆਹ ਵੇਖੋ ਬੱਸਾਂ ਦਾ ਕਾਫਲਾ, ਹੂੰ ਹਾਂ, ਚੜਦਾ ਹੋਇਆ।
ਚੱਲ ਪੋ ਬਈ, ਚੱਲ ਪੋ, ਚੱਲ ਪੋ।
ਉਹਨੂੰ ਸੁਣਾ ਦੇ ਦੇ, ਸੇਵਾ ਹੋ ਅਗਲੀ ਬੱਸ 'ਚ ਚੜ ਗਿਆ ਵਾ, ਫਿਕਰ ਨਾ ਕਰ।
ਸੇਵਾ ਨਹੀਂ ਹੈਗਾ।
ਉਹ ਚੜ ਗਿਆ ਸੇਵਾ ਅਗਲੀ ਬੱਸ 'ਚ। ਹਾਂਜੀ, ਸਤਿ ਸ੍ਰੀ ਅਕਾਲ ਜੀ। ਲਗਾਤਾਰ ਜਿਹੜਾ ਬੱਸਾਂ ਦਾ ਕਾਫਲਾ ਵਾ, ਹਜੇ ਇੱਧਰ ਵੀ ਮਗਰੋਂ ਵੀ ਬੱਸਾਂ ਆ ਰਹੀਆਂ, ਹਲੇ ਬੱਸਾਂ ਖੜ ਬੱਸਾਂ ਚੱਲ ਰਹੀਆਂ ਨੇ ਲਗਾਤਾਰ। ਬੱਸਾਂ ਦਾ, ਵੀਆਈਪੀ ਗੱਡੀਆਂ ਦਾ ਕਾਫਲਾ ਰਵਾਨਾ ਹੁੰਦਾ ਹੋਇਆ ਕੁੱਕੜ ਪਿੰਡ ਨੂੰ। ਆ ਵੀ ਬੱਸਾਂ ਬੱਸਾਂ ਇੱਥੇ ਲੱਗੀਆਂ ਹੋਈਆਂ। ਹਾਂ ਹਾਂ ਹਾਂ, ਆ ਵੇਖੋ, ਇਹ ਵੀ ਬੱਸਾਂ ਅਜੇ ਖੜੀਆਂ ਉਧਰ ਨੂੰ ਜਾ ਰਹੀਆਂ। ਤੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਮੇਰੇ ਵੀਰ, ਧੰਨਵਾਦ। ਅੱਜ ਕੁੱਕੜ ਦਾਣਾ ਮੰਡੀ 'ਚ ਬਹੁਤ ਵੱਡਾ ਵਿਸ਼ਾਲ ਇਕੱਠ ਹੋਣ ਜਾ ਰਿਹਾ।